2 ਕੁ ਦਿਨ ਪਹਿਲਾਂ ਹੀ ਨਾ ਇੱਕ ਗੱਲ ਤੁਸੀਂ ਕਹੀ ਸੀ, ਜਦੋਂ ਕਰਨਲ ਬਾਠ ਵਾਲਾ ਮਸਲਾ ਜਿਹੜਾ ਉਹ ਚੰਡੀਗੜ੍ਹ ਪੁਲਿਸ ਦੇ ਹੱਥੋਂ ਨਿਕਲ ਕੇ ਥੋੜ੍ਹਾ ਜਿਹਾ ਅੱਗੇ ਨੂੰ ਤੁਰਿਆ ਸੀ। ਉਸ ਦਿਨ ਤੁਸੀਂ ਇੱਕ ਗੱਲ ਕਹੀ ਸੀ ਕਿ ਜੇ ਇਨਕਾਊਂਟਰਾਂ ਵਾਲੇ ਮਸਲੇ ਖੁੱਲ੍ਹਣ ਲੱਗ ਜਾਣ ਪੰਜਾਬ ਦੇ ਵਿੱਚ ਤੇ 15-20 ਅਫਸਰ ਜਿਹੜੇ ਆ, ਚੰਗੇ ਅਫਸਰ ਹੈ, ਉੱਚ ਕੋਟੀ ਦੇ ਅਫਸਰ ਹੈ, ਉਹ ਰਡਾਰ ਤੇ ਆ ਸਕਦੇ ਨੇ। ਉਹੋ ਜਿਹਾ ਮਸਲਾ ਹੀ ਇਹ ਹੈ, ਕਹਿੰਦੇ ਕਿ ਜਿਹੜਾ ਜਸਪ੍ਰੀਤ ਵਾਲਾ ਐਨਕਾਊਂਟਰ ਹੋਇਆ ਸੀ ਮਨੌਰ ਪਿੰਡ ਵਾਲਾ, ਉਹ ਵੀ ਹਾਈ ਕੋਰਟ ਨੇ ਉਹਦੀ ਪਰਮਿਸ਼ਨ ਦੇ ਦਿੱਤੀ ਹੈ ਕਿ ਇਹਦਾ ਜਿਹੜਾ CBI ਤੋਂ ਜਾਂਚ ਕਰਵਾਓ। ਜੇ ਇਹ ਜਾਂਚ CBI ਕੋਲ ਜਾਂਦੀ ਹੈ ਤੇ ਮੈਨੂੰ ਲੱਗਦਾ ਕਿ ਕਾਫੀ ਕੁਝ ਫਿਰ ਇਹਦੇ ਵਿੱਚ ਖੁੱਲ੍ਹ ਜਾਣਾ ਤੇ ਕਈਆਂ ਨੂੰ ਬਿਪਤਾ ਪੈ ਜਾਣੀ ਹੈ।
ਦੇਖੋ, ਮੈਂ ਇਹਦੇ ਤੇ ਜਦੋਂ ਇੱਕ ਸੰਭਾਵਨਾ ਜਤਾਈ ਸੀਗੀ ਤੇ ਕੁਝ ਲੋਕ ਮੈਨੂੰ ਦੱਸ ਰਹੇ ਸੀ ਕਿ ਤੂੰ ਜੋਤਿਸ਼ ਜ਼ਿਆਦਾ ਕਰ ਰਿਹਾ ਹੈ, ਪੱਤਰਕਾਰਤਾ ਘੱਟ ਕਰ ਰਿਹਾ ਹੈ। ਉਹ ਹਾਲੇ ਵੀ ਸ਼ਾਇਦ ਟਿੱਪਣੀਆਂ ਜਿਹੜੀਆਂ ਮੇਰੇ ਉੱਤੇ ਪਈਆਂ ਹੋਣੀਆਂ ਜਿੱਥੇ ਮੈਂ ਵੀਡੀਓ ਅਪਲੋਡ ਕੀਤਾ ਸੀਗਾ।
ਜੀ,
ਆਪਣਾ ਕੀ ਹੈ ਕਿ ਆਪਾਂ ਇਹਤਰਾਮ ਕਰਦੇ ਹਾਂ, ਜੇ ਕੋਈ ਗਲਤ ਵੀ ਸਾਬਤ ਕਰ ਦੇਵੇ ਤਾਂ ਆਪਾਂ ਆਪਦੀ ਚੀਜ਼ ਨੂੰ ਵਾਪਸ ਵੀ ਲੈ ਲੈਂਦੇ ਹਾਂ।
ਜੀ
ਆਪਾਂ ਕਿਹੜਾ ਕੋਈ ਇੱਥੇ ਜਿੱਦਬਾਜ਼ੀ 'ਚ ਕੰਮ ਕਰਦੇ ਹਾਂ ਜੀ।
ਬਿਲਕੁਲ।
ਕਈ ਵਾਰ ਗਲਤ ਵੀ ਸਾਬਤ ਹੁੰਦੇ ਹਾਂ, ਕਈ ਮੌਕੇ ਤੇ ਸਹੀ ਵੀ ਸਾਬਤ ਹੁੰਦੇ ਹਾਂ।
ਜੀ।
ਆਲਵੇਸ। ਪਰ ਕੁਝ ਚੀਜ਼ਾਂ ਦੇ ਵਿੱਚ ਨਾ ਤੁਹਾਡਾ ਜਿਹੜਾ ਇੱਕ ਅੰਦਾਜ਼ਾ ਹੁੰਦਾ ਹੁੰਦਾ ਤਾਂ ਅੰਦਾਜ਼ਾ ਹੈ, ਉਹਦੇ ਪਿੱਛੇ ਬਹੁਤ ਠੋਸ ਇੱਕ ਵਜ੍ਹਾ ਲੱਗੀ ਹੁੰਦੀ ਹੈ ਜੀ, ਹੁੰਦੀ ਹੈ ਜੀ।
ਤਜਰਬਾ, ਤੁਹਾਡੀ ਭਾਲ ਤਲਾਸ਼ ਉਹ ਹੁੰਦੀ ਹੈ।
ਇਸ ਮਾਮਲੇ ਦੇ ਵਿੱਚ ਮੇਰੇ ਕੋਲ ਅਗਾਊ ਸੂਚਨਾ ਸੀ ਕਿ ਆਹ ਵਾਪਰਨ ਜਾ ਰਿਹਾ, ਤਦੇ ਹੀ ਮੈਂ ਐਤਵਾਰ ਤੋਂ ਹੀ ਇਹ ਗੱਲਾਂ ਕਹਿਣੀਆਂ ਸਟਾਰਟ ਕਰਤੀਆਂ ਸੀ।
ਜੀ।
ਮੇਰੇ ਕੋਲ ਵਜ੍ਹਾ ਸੀ।
ਜੀ।
ਜਿਸ ਤਰ੍ਹਾਂ ਡੇਰਾ ਮੁਖੀ ਦਾ ਫੈਸਲਾ ਆਉਣ ਤੋਂ ਪਹਿਲਾਂ ਹੀ ਅਸੀਂ ਦੱਸਤਾ ਸੀਗਾ ਕਿ ਸੋਮਵਾਰ ਵੱਡੀ ਘਟਨਾ ਵਾਪਰੇਗੀ।
ਜੀ।
ਠੀਕ ਹੈ ਨਾ? ਅਸੀਂ ਕੋਈ ਗੋਲਡ ਮੈਡਲ ਥੋੜੀ ਲੈਣਾ, ਇਹ ਕੰਮ ਦਾ ਹਿੱਸਾ ਹੈ। ਪਰ ਕੋਈ ਠੋਸ ਵਜ੍ਹਾ ਹੁੰਦੀ ਹੈ। ਹੁਣ ਤੁਸੀਂ ਅੱਜ ਮੈਂ ਉਹ ਆਪਦੇ ਪੇਜ ਤੇ ਵੀ ਪਾਈ ਆ ਕਿ ਆਹ ਦੇਖ ਲਓ ਵੀ ਉਸ ਦਿਨ ਮੈਂ ਇਹਤਰਾਮ ਕੀਤਾ ਸੀਗਾ
ਜੀ
ਕਿ ਤੁਸੀਂ ਕਹਿ ਰਹੇ ਸੀ ਕਿ ਤਾਂ ਆਹ ਵੇਖ ਲਓ ਕਿ ਹੁਣ ਘਟਨਾਕ੍ਰਮ ਕਿੱਧਰ ਨੂੰ ਜਾ ਰਿਹਾ। ਉਸ ਟ੍ਰਿਬਿਊਨ ਦੀ ਖਬਰ ਨੂੰ ਤੁਸੀਂ ਗੌਰ ਨਾਲ ਪੜ੍ਹੋ। ਉੱਥੇ ਜਿਹੜੇ WhatsApp ਦੇ ਸਾਂਢੂ ਹੈ,
ਜੀ,
ਉਹ ਬਰੀਫ ਕਰ ਰਹੇ ਨੇ ਸਭ ਕੁਝ। ਉਹ ਦੱਸ ਰਹੇ ਨੇ ਕਿ ਜਸਪ੍ਰੀਤ ਐਨਕਾਊਂਟਰ ਦਾ ਮਾਮਲਾ ਜਿਹੜਾ, ਇਹਦਾ ਮੁਕਾਬਲੇ ਦਾ ਮਾਮਲਾ, ਐਨਕਾਊਂਟਰ ਦਾ ਮਾਮਲਾ ਜਿਹੜਾ, ਉਹਦੇ ਚ ਪਟੀਸ਼ਨ ਮਨਜ਼ੂਰ ਹੋ ਗਈ ਹੈ। ਨਾਲ ਉਹ ਕਹਿ ਰਹੇ ਨੇ ਢਿੱਲੋਂ ਸਾਹਿਬ, ਭਾਜਪਾ ਦੇ ਜਿਹੜੇ ਆਗੂ ਵੀ ਹੈ,
ਜੀ,
ਉਹ ਨਾਲ ਕਹਿ ਰਹੇ ਨੇ ਕਿ ਜੋ ਹੋਰ ਮੀਡੀਆ ਰਿਪੋਰਟਾਂ ਨੇ, ਪਿਛਲੇ ਦਿਨੀ ਇੱਕ ਅੰਗਰੇਜ਼ੀ ਅਖਬਾਰ ਨੇ ਕੁਝ ਹਫ਼ਤਿਆਂ ਦਾ ਡਾਟਾ ਛਾਪਿਆ ਸੀ ਕਿ ਇੱਥੇ ਲਗਭਗ 2 ਦਰਜਨ ਦੇ ਕਰੀਬ ਇਸ ਤਰ੍ਹਾਂ ਦੇ ਮੁਕਾਬਲੇ ਬਣਾਏ ਗਏ ਨੇ।
ਜੀ।
ਉਹਨਾਂ ਨੇ ਚੱਕ ਕੇ ਉਹ ਵੀ ਡਾਟਾ ਲਾਤਾ ਨਾਲ ਜੁੜ ਗਈਆਂ ਨਾ ਗੱਲਾਂ।
ਉਹ ਵੀ ਆ ਵੀ ਨਾਲ ਜੀ।
ਤੇ ਮੈਂ ਤੁਹਾਨੂੰ ਕੀ ਕਿਹਾ ਸੀਗਾ ਜਾਂ ਮੈਂ ਲੋਕਾਂ ਨੂੰ ਕੀ ਕਿਹਾ ਸੀਗਾ ਕਿ ਸਰ, ਜੋ ਸਿਰਸਾ ਸਾਹਿਬ ਨੇ ਆ ਕੇ ਇੱਥੇ ਸਿੰਘ ਫਸਾਏ ਸੀ, ਸਿਰਸਾ ਸਾਹਿਬ ਕੋਈ ਅਨਾੜੀ ਬੰਦੇ ਨਹੀਂ ਹੈ ਜਿਹੜੇ ਇੱਥੇ ਆ ਕੇ ਐਦਾਂ ਗੱਲਬਾਤ ਕਰ ਜਾਣਗੇ।
ਜੀ।
ਉਹ ਉਹਨਾਂ ਦਾ ਪੋਸਟਰ ਬਣਾਇਆ, ਫਿਰ ਤੁਹਾਨੂੰ ਯਾਦ ਹੈ ਨਾ, ਉਹਨਾਂ ਨੇ ਨੋਟਿਸ ਵੀ ਭਿਜਵਾਇਆ। ਫਿਰ ਆਪਣੇ ਨਾਲ ਗੱਲਬਾਤ ਦੇ ਦੌਰਾਨ ਵੀ ਉਹਨਾਂ ਨੇ ਕਿਹਾ ਸੀਗਾ ਕਿ ਦੇਖੋ ਵੀ ਅਸੀਂ ਤੇ ਨਹੀਂ, ਪਰ ਜੇ ਕੋਈ ਮੁੱਦਾ ਚੁੱਕੇਗਾ ਤੇ ਅਸੀਂ ਨਾਲ ਖੜਾਂਗੇ।
ਜੀ।
ਮੁੱਦਾ ਤੇ ਚੁੱਕਿਆ ਗਿਆ ਸਰ। ਗੱਲਾਂ ਬਾਤਾਂ ਚੋਂ ਹੀ ਸੰਭਾਵਨਾਵਾਂ ਨਿਕਲਦੀਆਂ ਹੁੰਦੀਆਂ ਨੇ ਸਰ।
ਬਿਲਕੁਲ ਬਿਲਕੁਲ ਬਿਲਕੁਲ।
ਵਿਸ਼ਲੇਸ਼ਣ ਇਹਨਾਂ ਸੰਭਾਵਨਾਵਾਂ, ਸਮੀਕਰਨਾਂ, ਖੋਜਾਂ ਦੇ ਨਾਲ ਹੀ ਜੁੜਿਆ ਹੁੰਦਾ ਹੈ।
ਜੀ।
ਕਿਤੇ ਗਲਤ ਵੀ ਹੋ ਸਕਦਾ, ਕਿਤੇ ਸਹੀ ਵੀ ਹੋ ਸਕਦਾ। ਪਰ ਜਿਹੜੀ ਗੱਲ ਮੈਂ ਕਹਿ ਰਿਹਾ ਸੀਗਾ, ਮੇਰੀ ਗੱਲ ਇਹ ਨਹੀਂ ਕਹਿੰਦਾ ਵੀ ਉਹ ਆਖਰੀ ਸੱਚ ਆ। ਮੈਂ ਜੇ ਵੀ ਕਹਿੰਦਾ ਕਿ ਉਹਦੇ 'ਚ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਉਹੀ ਰਸਤਾ ਛੁਪਿਆ ਜੋ ਮੈਨੂੰ ਦਿਖ ਰਿਹਾ ਸੀਗਾ ਕਿ ਐਨਕਾਊਂਟਰ ਹੁਣ ਇੱਕ ਨਹੀਂ ਹੈ, ਡਾਟਾ ਨਾਲ ਉਹਨਾਂ ਨੇ ਬਾਠ ਸਾਹਿਬ ਦਾ ਮਾਮਲਾ ਸੀਬੀਆਈ ਕੋਲ ਗਿਆ, ਨਾਲ ਦੀ ਨਾਲ ਜਸਪ੍ਰੀਤ ਵਾਲੀ ਪਟੀਸ਼ਨ ਮਨਜ਼ੂਰ ਹੋ ਗਈ, ਨਾਲ ਦੀ ਨਾਲ ਹੀ ਉਹਨਾਂ ਨੇ ਡਾਟਾ ਦਿੱਤਾ ਸਾਰਾ ਚੱਕ ਕੇ ਉੱਥੇ ਰੱਖਤਾ।
ਜੀ। ਜੀ ਬਿਲਕੁਲ ਬਿਲਕੁਲ, ਆਹ ਹੋਰ ਵੀ ਹੈ ਜੀ, ਖੋਲ ਲਓ।
ਤਾਂ ਹੁਣ ਆਰਡਰ ਤਾਂ ਮੰਨ ਲਓ ਜੇ ਕੰਸੀਡਰ ਕਰਦੀ ਅਦਾਲਤ, ਜਸਪ੍ਰੀਤ ਵਾਲੇ ਮੁਕਾਬਲੇ ਨੂੰ ਕੰਸੀਡਰ ਕਰ ਲੈਂਦੀ ਹੈ ਕਿ ਭਾਈ ਇਹ ਸੁਣਨ ਵਾਲਾ ਮਾਮਲਾ ਹੈ, ਤਾਂ ਕਰਨਲ ਬਾਠ ਵਾਲਾ ਤਾਂ ਆਲਰੇਡੀ ਹਾਈ ਕੋਰਟ ਸੁਣ ਚੁੱਕਾ ਹੈ, ਜੁੜ ਗਿਆ।
ਜੀ। ਹਾਂ, ਉਹ ਤੇ ਬਿਲਕੁਲ।
ਪਾਰਟੀ ਕਿਹੜੀ ਹੈ ਜੀ? ਉਹੀ ਪਾਰਟੀ ਹੈ, ਜੁੜ ਗਿਆ।
ਉਹੀ ਪਰ ਜੀ।
ਮੈਂ ਕੀ ਕਹਿ ਰਿਹਾ ਸੀਗਾ ਕਿ ਜੁੜਨਗੇ, ਔਰ ਉਸ ਦੇ ਨਾਲ ਹੀ ਜੁੜ ਗਿਆ ਪੰਜਾਬ ਪੁਲਿਸ ਦਾ ਸਾਰਾ ਤਾਣਾ ਬਾਣਾ, ਵਿੱਚੇ ਅਬੋਹਰ, ਵਿੱਚੇ ਫਲਾਣਾ, ਵਿੱਚੇ ਫਲਾਣਾ। ਫਸ ਗਈ ਨਾ,
ਜੀ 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 ਜੀ।
ਫਸ ਗਈ ਨਾ ਜਾਨ ਸਕੰਜੇ ਅੰਦਰ ਜਿਉਂ ਵੇਲਣ ਵਿੱਚ ਗੰਨਾ।
ਬਹੁਤ ਬੁਰੀ ਤਰ੍ਹਾਂ, ਬਹੁਤ ਬੁਰੀ ਤਰ੍ਹਾਂ।
ਕਿ ਭਾਈ ਹੁਣ ਤੁਸੀਂ ਦੇਖ ਲਓ 20 ਐਨਕਾਊਂਟਰ। ਅੱਛਾ, ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਿੰਦਾ, ਤੁਸੀਂ ਕਦੇ ਆ ਜਿਹੜੇ ਹੁਣ 90 ਦੇ ਦਹਾਕੇ ਵਾਲੇ ਆ ਮੁਕਾਬਲੇ ਆ, ਉਹਨਾਂ ਦੇ ਫੈਸਲੇ ਜਦੋਂ ਆਉਂਦੇ ਆ, ਉਹ ਬੁੱਢੇ ਫਸੇ ਹੁੰਦੇ ਆ, ਕੋਈ ਰਿਟਾਇਰ ਡੀਐਸਪੀ ਆ, ਕੋਈ ਹੱਦ ਐਸਪੀ ਹੁੰਦਾ, ਕੋਈ ਜ਼ਿਆਦਾਤਰ ਹੌਲਦਾਰ, ਥਾਣੇਦਾਰ, ਛੋਟੇ ਜਾਂ ਇੰਸਪੈਕਟਰ ਦੇ ਟਾਈਪ ਦੇ ਹੁੰਦੇ ਆ।
ਜੀ ਜੀ, ਇਹ ਉਹ ਹਾਂਜੀ।
ਕਦੇ ਤੁਸੀਂ ਵੇਖਿਆ ਕਿ ਕੋਈ ਆਈਪੀਐਸ ਸਜ਼ਾ ਯਾਫਤਾ ਹੋਇਆ ਹੋਵੇ? ਕਦੇ ਦੇਖਿਆ? ਇਸ ਮਾਮਲੇ ਦੇ ਵਿੱਚ ਵੀ ਮੈਂ ਕਿਹਾ ਕਿ ਗੇਮ ਘੁਮਾਉਣੀ ਹੁੰਦੀ ਹੈ ਆਈਪੀਐਸ ਨੇ, ਫਸਣਾ ਹੁੰਦਾ ਛੋਟਿਆਂ ਨੇ।
ਜੀ।
ਇਹ ਜਿੱਦਣ ਮੁਕਾਬਲਿਆਂ 'ਚ ਫਸਣਗੇ ਸਰ, ਫਸਣਗੇ ਵੀ ਛੋਟੇ, ਪਰ ਇਹਨਾਂ ਦੇ ਨਾਲ ਹੋ ਜਾਣਗੇ ਖਿਚੜੀ ਘਿਓ।
ਜੀ ਜੀ।
ਤਾਂ ਜਿਹੜੇ ਖਿਚੜੀ ਘਿਓ ਹੋਣਗੇ ਨਾ ਸਰ, ਤਾਂ ਆਈਪੀਐਸ ਹੈ, ਆਈਐਸ ਹੈ ਸਰ, ਉਹ ਬਹੁਤ ਕੁਝ ਕਰ ਸਕਦਾ ਹੈ।
ਜੀ। ਬਿਲਕੁਲ।
ਆਹੀ ਮੇਰੇ ਕਹਿਣ ਦਾ ਭਾਵ ਸੀ। ਆਹੀ ਹੁਣ ਚੀਜ਼ਾਂ ਸਪਸ਼ਟ ਹੁੰਦੀਆਂ ਨਜ਼ਰ ਆ ਰਹੀਆਂ ਨੇ ਕਿ ਦਰਅਸਲ ਕੀ ਆ ਕਿ ਇਹ ਆਈਪੀਐਸ ਅਫਸਰ ਕੁਛ ਜਾਂ ਕੁਛ ਆਈਐਸ ਅਫਸਰ, ਜਿਵੇਂ ਈਡੀ ਰੇਡਾਂ ਮਾਰ ਰਹੀ ਹੈ, IT ਰੇਡਾਂ ਮਾਰ ਰਹੀ ਹੈ, ਐਨਸੀਬੀ ਰੇਡਾਂ ਮਾਰ ਰਹੀ ਹੈ, ਇਹ ਸਾਰੀਆਂ ਏਜੰਸੀਆਂ ਜਦੋਂ ਇਸ ਤਰ੍ਹਾਂ ਦੇ ਅਫਸਰਾਂ ਦਾ ਇੱਕ ਪੂਲ ਬਣਾ ਦੇਣਗੀਆਂ,
ਜੀ।
ਪੂਲ ਬਣ ਜਾਏਗਾ ਉਹਨਾਂ ਦਾ ਕਿ ਕੂਲ ਰਹਿਣਾ ਤੁਸੀਂ, ਕੂਲ ਹੋ ਕੇ ਕੰਮ ਕਰਨਾ ਉਹ ਪੂਲ ਬਣ ਜਾਏਗਾ ਜਦੋਂ ਸਰ, ਤਾਂ ਫਿਰ
ਜੀ। ਜਦੋਂ ਸਾਰੇ ਪਾਸਿਓਂ ਕਹਿ ਲਓ ਕਿ ਘਿਰਨ ਲੱਗਣਗੇ ਤੇ।
ਉਹਨਾਂ ਵਾਸਤੇ ਭਾਜਪਾ ਕਾ ਫੂਲ ਬਣ ਜਾਏਗਾ ਸਰ।
ਜੀ ਬਿਲਕੁਲ, ਇਹ ਗੱਲਾਂ ਵੀ ਹੁਣ ਤੁਸੀਂ ਕਹੀਆਂ ਹੋਈਆਂ ਨੇ। ਜੇ ਆਪਾਂ ਆਪ ਕਹਿੰਦੇ ਆ।
ਸਰ, ਪਤਾ ਕੀ ਹੁੰਦਾ ਹੈ? ਭਗਵੰਤ ਮਾਨ ਹੋਰੀ ਤੇ ਤੁਹਾਨੂੰ ਗੱਲਾਂ ਸੁਣਾ ਦਿੰਦੇ ਨੇ।
ਹੂੰ।
ਤੁਸੀਂ ਕਿਤੇ ਪਾਣੀ ਲਾਇਆ ਖੇਤ 'ਚ?
ਬਿਲਕੁਲ।
ਕੱਚਾ ਖਾਲ ਸੀਗਾ ਖੇਤ 'ਚ?
ਜੀ ਜੀ ਜੀ।
ਉਹਦੇ 'ਚ ਖੁੱਡਾਂ ਪੈਂਦੀਆਂ ਨਾ।
ਹੂੰ।
ਖੁੱਡ ਕਿਤੇ ਪੈਂਦੀ ਹੁੰਦੀ ਹੈ ਤੇ ਪਾਣੀ ਕਿਤੋਂ ਨਿਕਲਦਾ ਦਿਖਾਈ ਦਿੰਦਾ ਹੈ, ਯਾਦ ਹੈ ਨਾ?
ਸੱਚੀ ਗੱਲ।
ਤਾਂ ਉੱਥੋਂ ਬੰਦ ਨਹੀਂ ਹੁੰਦੀ ਉਹ ਖੁੱਡ, ਉੱਥੋਂ ਬੰਦ ਨਹੀਂ ਹੁੰਦੀ।
ਪੈਰ ਕਿਤੇ ਮਾਰਨਾ ਪੈਂਦਾ, ਬੰਦ ਕਿਤੇ ਹੋ ਜਾਂਦਾ ਹੈ। ਹੂੰ।
ਤੁਸੀਂ ਜਿੱਥੋਂ ਪੈ ਰਹੀ ਹੈ ਨਾ ਛੋਟੀ ਜਿਹੀ ਖੁੱਡ, ਉਹਦੇ ਵਿੱਚ ਪੈਰ ਮਾਰੋਗੇ ਜਾ ਕੇ, ਉਹ ਮਿੱਟੀ ਐ ਕਰ ਦੋਗੇ ਤੇ ਖੁੱਡ ਬੰਦ ਹੋ ਜਾਂਦੀ ਹੈ।
ਜੀ। ਹਾਂ ਬਿਲਕੁਲ, ਹਵਾ ਹੀ ਨਿਕਲ ਕੇ ਤੇ ਬੰਦ।
ਸਰ ਇਹ ਇਹੀ ਕਹਾਣੀ ਹੁੰਦੀ ਹੈ ਕਿ ਖੁੱਡ ਕਿਤੇ ਹੁੰਦੀ ਹੈ, ਪਾਣੀ ਕਿਤੇ ਦਿਖਾਈ ਦੇ ਰਿਹਾ ਹੁੰਦਾ।
ਹੂੰ।
ਤੋ ਮਤਲਬ ਇਹ ਆਪੋ ਆਪਣਾ ਨਜ਼ਰੀਆ ਹੁੰਦਾ ਕਿ ਕੋਈ ਪਾਣੀ ਜਿੱਥੋਂ ਨਿਕਲ ਰਿਹਾ ਉਹਨੂੰ ਦੇਖ ਰਿਹਾ, ਕੋਈ ਜਿੱਥੋਂ ਖੁੱਡ ਪੈਂਦੀ ਆ ਉੱਥੋਂ ਦੇਖ ਰਿਹਾ, ਤੇ ਕੋਈ ਦੇਖ ਰਿਹਾ ਖਾਲ ਹੀ ਸਾਲਾ ਗਲਿਆ ਪਿਆ ਸਾਰਾ।
ਹੂੰ। ਜੀ ਜੀ ਜੀ, ਬਿਲਕੁਲ ਬਿਲਕੁਲ। ਖੈਰ ਜੀ, ਬੱਲੀ ਸਾਹਿਬ ਦਾ ਕਮੈਂਟ ਹੈ ਜਿਹੜਾ ਆਪਾਂ ਪੜ੍ਹ ਲੈਂਦੇ, ਇਹਦੇ ਨਾਲ ਜੁੜਿਆ ਹੋਇਆ। ਕਹਿੰਦੇ ਕਿ ਐਨਕਾਊਂਟਰ ਹੋਣ ਵਾਲੇ ਮੁੰਡੇ ਦੇ ਪਰਿਵਾਰ ਨੇ ਐਡਵੋਕੇਟ ਕਾਹਲੋਂ, ਜਿਹੜੇ ਹਿਊਮਨ ਰਾਈਟਸ ਦੇ ਕੇਸ ਲੜਦੇ ਨੇ, ਉਹਨਾਂ ਕੋਲ ਜਦੋਂ ਕੇਸ ਵਾਪਸ ਲਿਆ ਸੀ ਤਾਂ ਕਹਿੰਦੇ ਬੜੀ ਹੈਰਾਨੀ ਹੋਈ ਸੀ, ਕਿਉਂਕਿ ਉਦੋਂ ਹੀ ਕਰਨਲ ਬਾਠ ਦਾ ਜਿਹੜਾ ਕੇਸ ਸੀ ਉਹ CBI ਨੂੰ ਦਿੱਤਾ ਗਿਆ ਸੀ। ਹਾਂ, ਉਸ ਦਿਨ ਵੀ ਕਮੈਂਟ ਆਏ ਸੀ ਕਿ ਉਹ ਕੇਸ ਪਰਿਵਾਰ ਨੇ ਵਾਪਸ ਲੈ ਲਿਆ।
ਤਾਂ ਫਿਰ ਤੁਸੀਂ ਆ ਦੇਖ ਲਓ ਹੁਣ ਕੀ ਹੋ ਗਿਆ। ਹੁਣ ਬਰੀਫ ਕੌਣ ਕਰ ਰਹੇ ਨੇ?
ਜੀ। ਹੂੰ।
ਇਹਦਾ ਮਤਲਬ ਇਹ ਹੈ ਕਿ ਇਸ ਮੁੱਦੇ ਨੂੰ ਚੁੱਕ ਲਿਆ ਗਿਆ, ਇਸ ਮੁੱਦੇ ਨੂੰ ਲੈ ਲਿਆ ਗਿਆ।
ਜੀ।
ਤਾਂ ਇਦਾਂ ਹੀ ਆ ਸਾਹਿਬ, ਕਈ ਵਾਰ ਕੀ ਹੁੰਦਾ ਕਿ ਨਰਿੰਦਰ ਮੋਦੀ ਨਜ਼ਰ ਆਉਂਦੇ ਨੇ ਮੈਦਾਨ ਦੇ ਵਿੱਚ, ਪਰ ਨਰਿੰਦਰ ਮੋਦੀ ਦੇ ਪਿੱਛੇ ਜੋ ਤਾਕਤ ਲੱਗੀ ਹੁੰਦੀ ਹੈ ਉਹ ਨਜ਼ਰ ਆਉਂਦੀ ਹੈ 2014 ਚ ਮੋਦੀ ਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ।
ਹੂੰ।
ਸਮਝ ਗਏ ਤੁਸੀਂ?
ਆਹੋ, ਸਾਕਸ਼ਾਤ ਚੀਜ਼ਾਂ ਉਸੇ ਟਾਈਮ ਨਹੀਂ ਦਿਸ ਰਹੀਆਂ ਹੁੰਦੀਆਂ।
ਕਿਸੇ ਨੂੰ ਪਤਾ ਨਹੀਂ ਸੀ। ਜਿਸ ਦਿਨ ਨਰਿੰਦਰ ਮੋਦੀ ਅਡਾਨੀ ਦੇ ਜਹਾਜ਼ ਤੇ ਚੜ੍ਹ ਕੇ ਸਹੁੰ ਚੁੱਕਣ ਆਏ, ਲੋਕਾਂ ਨੂੰ ਪਤਾ ਲੱਗਿਆ ਕਿ ਅਸਲ ਤਾਕਤ ਕੀ ਹੈ।
ਹੂੰ। ਜੀ।
ਸਰ ਇਹੀ ਹੁੰਦਾ, ਕਈ ਵਾਰ ਪਿਛਲੀ ਤਾਕਤ ਕਿਸੇ ਖਾਸ ਮੌਕੇ ਤੇ ਫਿਰ ਪ੍ਰਗਟ ਹੁੰਦੀ ਹੈ ਕਿ ਲਾ ਦੇਖ, ਆਹ ਲੈ ਚੱਕ ਮੈਂ ਆ ਗਿਆ।
ਹੂੰ। ਜੀ ਜੀ ਜੀ, ਸਰਪ੍ਰਾਈਜ਼ ਰੱਖੇ ਹੁੰਦੇ ਨੇ ਕੁਝ ਲੋਕਾਂ ਨੂੰ ਦਿਖਾਉਣ ਵਾਸਤੇ, ਦੇਣ ਵਾਸਤੇ। ਖੈਰ ਚਲੋ ਜੀ, ਖੈਰ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਤੇ ਸਵਾਗਤ। ਨਾਲ ਨਾਲ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰਦਿਆ ਕਰੋ। ਮੈਨੂੰ ਲੱਗਦਾ ਥੋੜ੍ਹਾ ਜਿਹਾ ਪ੍ਰੋਗਰਾਮ ਠੰਡਾ ਚੱਲ ਰਿਹਾ ਪਿਛਲੇ ਹਫਤੇ ਤੋਂ, ਕਿਉਂਕਿ ਦੋਸਤ ਮਿੱਤਰ ਸ਼ਾਇਦ ਕੰਮਾਂ ਕਾਰਾਂ 'ਚ ਬਿਜ਼ੀ ਨੇ ਜਾਂ ਫਿਰ ਕੋਈ ਹੋਰ ਮਸਲਾ ਹੈ।